ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਮਦਮੀ ਟਕਸਾਲ ਦੇ ਪਹਿਲੇ ਮੁਖੀ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅਸਥਾਨਾਂ ਤੇ ਜੋ ਸੇਵਾ ਚੱਲ ਰਹੀ ਹੈ, ਹਰ ਐਤਵਾਰ ਸੰਗਤਾਂ ਦੂਰੋਂ ਦੂਰੋਂ ਆਣ ਕੇ ਚੁਪਹਿਰੇ ਤੇ ਇੱਥੇ ਆਣ ਕੇ ਬਾਣੀ ਪੜ੍ਹਦੀਆਂ ਨੇ, ਜਾਪ ਕਰਦੀਆਂ ਨੇ ਚੌਂਕੜੇ ਲਾ ਕੇ। ਇੰਨਾ ਜ਼ਿਆਦਾ ਇਕੱਠ ਹੁੰਦਾ ਸੰਗਤਾਂ ਦਾ ਕਿ ਬਾਹਰ ਸੜਕਾਂ ਤੇ ਦੇਖੋ ਸੰਗਤਾਂ ਦਾ ਭਾਰੀ ਇਕੱਠ, ਤੇ ਸੰਗਤਾਂ ਸੜਕਾਂ ਤੇ ਹੀ ਚੌਂਕੜੇ ਲਾ ਕੇ ਬੈਠ ਜਾਂਦੀਆਂ ਨੇ ਜਦੋਂ ਬਾਣੀ ਦੇ ਜਾਪ ਚੱਲਦੇ ਨੇ। ਤੇ ਬੜੀ ਚੜ੍ਹਦੀ ਕਲਾ ਦੇ ਨਾਲ ਸੇਵਾ ਚੱਲ ਰਹੀ, ਗੁਰੂ ਕੇ ਲੰਗਰਾਂ ਦੀ ਸੇਵਾ ਕਰ ਰਹੇ ਆ, ਕਿਉਂਕਿ ਸੰਗਤਾਂ ਬਹੁਤ ਜ਼ਿਆਦਾ ਹੁੰਦੀਆਂ ਨੇ ਤੇ ਲੰਗਰ ਦੇ ਵਿੱਚ ਸਾਰੀਆਂ ਸੰਗਤਾਂ ਦੇ ਕੋਲੋਂ ਪਹੁੰਚਿਆ ਨਹੀਂ ਜਾਂਦਾ। ਤੇ ਇਸ ਕਰਕੇ ਜਦੋਂ ਅਰਦਾਸ ਬੇਨਤੀ ਹੁੰਦੀ, ਸਮਾਪਤੀ ਹੁੰਦੀ ਆ, ਤੇ ਸੰਗਤਾਂ ਝਟਪਟ ਹੀ ਲੇਟ ਟਾਈਮ ਜ਼ਿਆਦਾ ਹੋਇਆ ਹੁੰਦਾ ਕਿ ਸੰਗਤਾਂ ਨਿਕਲਣ ਦੀ ਕਰਦੀਆਂ ਆਪਣੇ ਘਰਾਂ ਨੂੰ। ਇਸ ਕਰਕੇ ਲਿਆਓ ਵਾਹਿਗੁਰੂ ਜੀ, ਮੈਂ ਵਰਤਾਉਣਾ, ਆਪੇ ਡੂਨੇ ਲਾਓ। ਸੰਗਤਾਂ ਨਿਕਲਣ ਦੇ ਲਈ ਹੰਭਲਾ ਮਾਰਦੀਆਂ ਕਿ ਛੇਤੀ ਦੇ ਨਾਲ ਨਿਕਲਿਆ ਜਾਵੇ। ਤੇ ਬੜੀ
ਡੂੰਘੇ ਨਾ ਚੁੱਕੋ, ਏਦਾਂ ਨਹੀਂ ਗੱਲ ਬਣਦੀ।
ਚੜ੍ਹਦੀ ਕਲਾ ਦੇ ਨਾਲ ਜੋ ਸੇਵਾ ਚੱਲ ਰਹੀ ਆ ਗੁਰੂ ਕੇ ਲੰਗਰਾਂ ਦੀ। ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨਾਂ ਤੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨਾਂ ਤੇ ਸੇਵਾ ਜਿਹੜੀ ਆ ਇਹ ਨਿਭਾ ਰਹੇ ਆ। ਅੱਜ ਸ਼ੁਰੂ ਕੀਤੀ ਆ ਇਹ ਆਪ ਸਾਰੀਆਂ ਸੰਗਤਾਂ ਦੇ ਵੱਲੋਂ ਜਿਹੜੀ ਸੇਵਾ ਆ। ਗੁਰੂ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਗੁਰੂ ਮਹਾਰਾਜ ਕਿਰਪਾ ਕਰਨ। ਸੰਗਤਾਂ ਦਾ ਬਹੁਤ ਵੱਡਾ ਭਾਰੀ ਇਕੱਠ ਹੁੰਦਾ ਇੱਥੇ ਹਰ ਐਤਵਾਰ, ਜੋ ਕਿ
ਵਾਹਿਗੁਰੂ ਕੋਲੇ ਨਾ ਦੇਖੋ ਪਲੀਜ਼।
ਬੜੀ ਚੜ੍ਹਦੀ ਕਲਾ ਮਹਾਰਾਜ ਵਰਤਾ ਰਹੇ ਨੇ। ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਅੱਜ ਪਹਿਲੇ ਦਿਨ ਸੇਵਾ ਸ਼ੁਰੂ ਕੀਤੀ ਆ, ਬੜੀ ਢਿੱਲ ਰਹਿ ਜਾਂਦੀ ਸੇਵਾ ਦੇ ਵਿੱਚ, ਕਮੀਆਂ ਰਹਿ ਜਾਂਦੀਆਂ, ਸੰਗਤ ਬਖਸ਼ਣ ਯੋਗ ਆ।
ਗੁਰੂ ਮਹਾਰਾਜ ਕਿਰਪਾ ਕਰਨ, ਅਗਲੀ ਵਾਰੀ ਹੋਰ ਉਪਰਾਲੇ ਵੱਧ ਕੇ ਅਸੀਂ ਕਰ ਸਕੀਏ। ਬੜੀ ਚੜ੍ਹਦੀ ਕਲਾ। ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨਾਂ ਤੇ।
ਸਾਡੇ ਮਗਰ ਹੋਰ ਸੰਗਤਾਂ ਵੀ ਐਵੇਂ ਕਰਨ ਵਾਲੇ ਨੇ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨਾਂ ਤੇ।
ਕੌਲੀ ਨਹੀਂ, ਕੌਲੀ ਜਿਹੜਾ।
ਚਲੋ। ਵਾਹਿਗੁਰੂ ਜੀ, ਵਾਹਿਗੁਰੂ ਜੀ।
ਅੱਗੇ ਆ ਜਾਓ ਵਾਹਿਗੁਰੂ, ਅੱਗੇ ਆ ਜਾਓ।
ਖਲੋ ਜਾ, ਖਲੋ ਜਾ।
ਆਪਣੇ ਆਪ ਕੌਲੀ ਮਿਲਣੀ ਨਹੀਂ।
ਵਰਤਾ ਕੇ ਵਾਹਿਗੁਰੂ ਜੀ, ਲੂਣ ਵਾਲੇ ਚੌਲ ਛਕ ਕੇ ਵਾਹਿਗੁਰੂ। ਵਾਹਿ ਖਾਲਸਾ, ਵਾਹਿਗੁਰੂ ਜੀ ਫਤਿਹ। ਚੌਲਾਂ ਦਾ ਲੰਗਰ ਛਕ ਕੇ ਵਾਹਿਗੁਰੂ ਜੀ। ਵਾਹਿਗੁਰੂ ਜੀ, ਲੰਗਰ ਛਕ ਕੇ ਵਾਹਿਗੁਰੂ, ਲੰਗਰ ਛਕ ਕੇ ਵਾਹਿਗੁਰੂ ਜੀ, ਲੰਗਰ ਛਕ ਕੇ ਵਾਹਿਗੁਰੂ ਜੀ, ਲੰਗਰ ਛਕ ਕੇ ਵਾਹਿਗੁਰੂ ਜੀ।